ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ SadeAala TV, ਮੈਂ ਹਾਂ ਜੱਸੀ ਕੌਰ। ਨਿਕੋਲਾ ਵਿਲਿਸ, ਜਿਨ੍ਹਾਂ ਨੇ ਹੁਣੇ ਇਕਨੋਮਿਕ ਗਰੋਥ ਦੇ ਮੰਤਰੀ ਦਾ ਅਹੁਦਾ ਸੰਭਾਲਿਆ, ਉਹਨਾਂ ਦੇ ਵੱਲੋਂ New Zealand ਦੀ ਵੀਜ਼ਾ ਪ੍ਰੋਸੈਸਿੰਗ ਦੇ ਵਿੱਚ ਬਦਲਾਅ ਕਰਨ ਦੇ ਹਿੰਟ ਦਿੱਤੇ ਗਏ ਨੇ। ਨਿਕੋਲਾ ਵਿਲਿਸ, ਜੋ ਕਿ ਫਾਈਨਾਂਸ ਮਿਨਿਸਟਰ ਵੀ ਨੇ, ਉਹਨਾਂ ਮੁਤਾਬਿਕ New Zealand ਦੇ ਇਕਨੋਮਿਕ ਗਰੋਥ ਦੇ ਲਈ ਟੂਰਿਜ਼ਮ ਉਹਨਾਂ ਦੀ ਪਹਿਲ ਰਹੇਗੀ, ਟੂਰਿਜ਼ਮ ਨੂੰ ਪ੍ਰਾਇਓਰਿਟੀ ਦਿੱਤੀ ਜਾਏਗੀ। ਉਹਨਾਂ ਵੀ ਕਿਹਾ ਕਿ New Zealand ਦੇ ਇਕਨੋਮਿਕ ਗਰੋਥ ਦੇ ਲਈ ਵੀਜ਼ਾ ਪ੍ਰੋਸੈਸਿੰਗ ਨੂੰ ਤੇਜ਼ ਕੀਤੇ ਜਾਣ ਦੇ ਲਈ ਇਮੀਗ੍ਰੇਸ਼ਨ ਮੰਤਰੀ ਐਰਿਕਾ ਸਟੈਨਫੋਰਡ ਦੇ ਨਾਲ ਉਹ ਗੱਲਬਾਤ ਦੇ ਵਿੱਚ ਨੇ। ਉਹਨਾਂ ਕਿਹਾ ਕਿ ਜਿੰਨਾ ਵੀਜ਼ਾ ਪ੍ਰੋਸੈਸਿੰਗ ਤੇਜ਼ ਹੋਵੇਗੀ, New Zealand ਦੀ ਇਕਨੋਮੀ ਦੇ ਵਿੱਚ ਗਰੋਥ ਵੀ ਹੋਵੇਗੀ ਤੇ ਟੂਰਿਜ਼ਮ ਦੇ ਵਿੱਚ ਵੀ ਵਾਧਾ ਹੋਏਗਾ। ਉਹਨਾਂ ਇਹ ਵੀ ਦੱਸਿਆ ਕਿ ਉਹਨਾਂ ਦੇ ਵੱਲੋਂ ਟੂਰਿਜ਼ਮ ਨੂੰ ਵਧਾਉਣ ਦੇ ਲਈ ਅੰਤਰਰਾਸ਼ਟਰੀ ਏਅਰਲਾਈਨਾਂ ਦੇ ਨਾਲ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਨਿਕੋਲਾ ਵਿਲਿਸ ਦੇ ਮੁਤਾਬਕ New Zealand ਦੇ ਸਾਫਟਵੇਅਰ ਤੇ ਗੇਮਿੰਗ ਇੰਡਸਟਰੀ ਦੇ ਲਈ ਉਹਨਾਂ ਨੂੰ ਪੈਸੇ ਵਾਲੇ ਤੇ ਸਕਿੱਲ ਵਾਲੇ ਲੋਕਾਂ ਦੀ ਲੋੜ ਹੈ ਤੇ ਇਸੇ ਲਈ ਇਮੀਗ੍ਰੇਸ਼ਨ ਮੰਤਰੀ ਦੇ ਨਾਲ ਮਿਲ ਕੇ ਉਹ ਇਮੀਗ੍ਰੇਸ਼ਨ ਦੀ ਵੀਜ਼ਾ ਪ੍ਰੋਸੈਸਿੰਗ ਦੇ ਵਿੱਚ ਕੁਝ ਬਦਲਾਅ ਕਰਨਗੇ, ਜੋ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਪਤਾ ਲੱਗ ਸਕਣਗੇ।